ਲੈ ਬਈ ਮਿੱਤਰੋ, ਮੁੰਡੇ ਕਹਿੰਦੇ ਅੱਜ ਜਿਪਸੀ ਦਾ ਕੰਮ ਕਰਨਾ ਏ। ਆਪ ਮੂਹਰੇ ਹੋਏ ਅੱਜ ਮੁੰਡੇ।
ਕਾਲ ਪੰਜ ਵੜ ਗਿਆ ਗਲੀਸ਼, ਹੁਣ ਕਾਦੀਆਂ ਝੋ ਕੇ ਪਚਰਾਵਲ ਨਾਲ।
ਉਹਦੇ ਘਰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਗਏ ਰੇਹ ਲੱਦਣ ਮੁੰਡੇ, ਵਿਹਲੇ ਸੀ ਅੱਜ, ਕਹਿੰਦੇ ਰੇਹ ਦੇਖ ਲੈਨੇ ਲੱਦ ਕੇ। ਲੱਗ ਗਏ ਮੁੰਡੇ ਚੱਕਣ। ਚਾਹ ਚੂ ਚੰਗੀ ਪਿਆਈ ਐ ਇਹਨਾਂ ਨੂੰ ਅੱਜ। ਆ ਰਿਹਾ ਚੰਨੂਆਂ ਨੇ ਤਾਂ ਸਪੈਸ਼ਲ ਸੱਦਿਆ ਵਾ ਬੰਦਾ। ਇਹ ਮੁੰਡੇ ਖਿੱਚੀ ਆ, ਤੈਨੂੰ ਦੱਸ ਦਿਆ ਕਿੰਨੇ ਮਿੰਟਾਂ 'ਚ ਭਰਦੇ ਆ ਟਰਾਲੀ ਇਹ। ਲਓ ਬਈ ਮਿੱਤਰੋ, ਰੇਹ ਆਪਾਂ ਲੈ ਆਏ, ਦਿਖਾਉਨੇ ਆ ਤੁਹਾਨੂੰ। ਚੋਬਰ ਹੁਣ ਲਾਉਣ ਲੱਗਦੇ ਆ। ਉਧਰ ਕਹਿੰਦੇ ਕਰੀ ਜਾਂਦੇ ਆ ਗੱਲਾਂ ਬਾਤਾਂ, ਡੀਲ ਕਰੀ ਜਾਂਦੇ ਆ, ਵੱਡਾ ਸੌਦਾ ਮਾਰਨਗੇ ਕੋਈ। ਆਓ ਬਈ ਮਿੱਤਰੋ, ਆ ਰਹਿ ਗਏ ਦਸ ਗੱਟੇ, ਲਾ ਲਾ ਰੇ ਕਿ ਨਹੀਂ ਆਂਦੇ ਆ ਮੁੰਡੇ, ਮਿਲਦੇ ਆ ਤੁਹਾਨੂੰ ਲਾ ਕੇ ਆਹ। ਲਓ ਬਈ ਮਿੱਤਰੋ, ਲਾ ਦਾ ਰੇ ਮੁੰਡਿਆਂ ਨੇ, ਜੁਗਾੜ ਓਕੇ ਕਰਤਾ। ਆਹ ਲਾ ਦੇ ਪੰਜਾਹ ਗੱਟੇ ਆ। ਆ ਵੀ ਕੱਦੂ ਦਾ ਆਪਣਾ ਨਿਬੜ ਗਿਆ ਕੰਮ ਆ, ਲਾਦਾ ਧੋ ਕੇ ਕੱਲ ਸਿਰਾ ਕਰਾਤੀ, ਓਕੇ ਕਰਾਦਾ ਜਮਾਂ। ਆਓ ਬਈ ਮਿੱਤਰੋ, ਇਹਦੇ ਟਾਇਰ ਵੀ ਆਪਾਂ ਪਵਾ ਲਿਆਂਦੇ, ਟਾਇਰਾਂ ਦੀ ਵੀਡੀਓ ਪਈ ਨਹੀਂ। ਮੂਹਰੇ ਆਪਾਂ ਇੱਕ ਨੰਬਰ ਵੱਡਾ ਪਾਤਾ, ਛੇ ਪੰਜਾਹ ਦੇ ਪਾਤੇ ਮੂਹਰੇ, ਤੇ ਮਗਰ ਆਪਾਂ ਤੇਰਾਂ ਦੇ ਰੇਡੀਅਲ ਪਵਾਏ ਆ ਲੈਂਸ ਦੇ, ਤੇ ਓਕੇ ਕਰਾਤੀ। ਇਹਦੇ ਟਰਬੋ ਟਰਬੋ ਵੀ ਲਾਉਣੀ ਆ, ਆਪਾਂ ਤੁਹਾਨੂੰ ਦਿਖਾਵਾਂਗੇ, ਘਰੇ ਹੀ ਕਰਨਾ ਕੰਮ ਸਾਰਾ, ਤੇ ਤੁਹਾਨੂੰ ਚੱਲਦਾ ਵੀ ਦਿਖਾਵਾਂਗੇ। ਇਹ ਪਾਵਰ ਇਹਦੀ ਕਿੰਨੀ ਕੁ ਵਧੀ ਅੱਗੇ ਨਾਲੋਂ। ਪਾਵਰ ਸਟੀਅਰਿੰਗ ਵੀ ਆਪਾਂ ਕਰਨਾ, ਇਹਦਾ ਸਾਰਾ ਕੰਮ ਓਕੇ ਕਰ ਦੇਣਾ, ਘਰੇ ਤਿਆਰ ਕਰਕੇ ਸ਼ੌਂਕ ਨੂੰ ਹੀ ਰੱਖਣਾ ਇਹ। ਹਾਂ ਬਾਈ, ਇਹਨੇ ਟਰੈਕਟਰ ਟਰੂਕਟਰ ਰਵਾਂ ਕਰਨਾ, ਇੱਧਰ ਸਾਡੇ ਨਾਲ ਸੰਪਰਕ ਕਰੋ, ਮੱਕੀ ਵਾਲੀ ਵੀ ਹੈਗੀ ਆ।
ਲੈ ਬਈ ਮਿੱਤਰੋ, ਮੁੰਡੇ ਕਹਿੰਦੇ ਅੱਜ ਜਿਪਸੀ ਦਾ ਕੰਮ ਕਰਨਾ ਏ। ਆਪ ਮੂਹਰੇ ਹੋਏ ਅੱਜ ਮੁੰਡੇ।
ਪੰਜ ਵਜੇ ਲੈ ਕੇ ਜਾਣੀ ਹੈ ਮੁੰਡਿਆਂ ਦੇ।
ਪੰਨ ਜਵਾਏ ਲੈ ਕੇ ਆਣੀ ਆ ਕਹਿੰਦੇ ਜਿਪਸੀ।
ਇਹ ਕਦੋਂ ਲਾਤੇ ਯਾਰ, ਇਹ ਜਾਣ ਵਾਲੇ ਸੀਗੇ।
ਪਤਾ ਨਹੀਂ ਬਈ ਆਹ ਬੰਦੇ ਨੇ ਖੋਲ ਤੇ।
ਆਹ ਖੁੱਲਣੇ ਨਾਟ ਬ్రో।
ਤਿੰਨ ਆਂਦੇ ਆ ਜਿਪਸੀ ਆ, ਸੈਲਫ ਖੋਲਦੇ ਆ ਇਹਦੀ। ਅੱਜ ਬੰਦਾ ਆਪ ਮੂਹਰੇ ਹੋਇਆ, ਕੋਚ ਸਾਹਿਬ ਸੰਤਰੀ ਟੀ-ਸ਼ਰਟ ਵਾਲਾ। ਹੁਣ ਆਪਣੀ ਰਾਣੀ ਸੁੰਦਰਾ ਫਿਰ ਸਟਾਰਟ ਕਰਕੇ ਤੁਹਾਨੂੰ ਮਿਲਦੇ ਆ ਅੱਗੇ। ਉਹ ਵੀ ਧੋਤਾ ਹੀ ਝੋਟਾ ਆਪਾਂ ਆਪਦਾ ਅੱਜ ਸਵਰਾਜ।
ਇਹ ਥੱਲੇ ਲੇਟਣ ਲੱਗ ਗਏ ਮੁੰਡੇ, ਹੁਣ ਕਿੱਥੇ ਹਟਦੇ ਆ, ਖੋਲ ਕੇ ਹੀ ਹਟਣਗੇ।
ਹੈਗੀ ਆ ਸੜਕ ਦਾ ਖੁੱਲੀ ਪਈ ਆ ਯਾਰ।
ਮਿਲਦੇ ਆ ਫਿਰ। ਲੈ ਬਈ ਮੁੰਡਿਓ, ਖੋਲਤੀ ਸੈਲਫ, ਕੱਢਦੇ ਆ ਬਾਹਰ।
ਇਹ ਜਾਜੂ ਮਿਸਤਰੀ ਐ।
ਇਹ ਪਰਵਿੰਦਰ ਗਿੱਲ ਵੱਜਦਾ,
ਇਹ ਅੜੇ ਗੰਡੇ ਕਰਦਾ ਐ, ਅੜੇ ਗੰਡੇ।
ਇਹ ਵੀ ਉੱਡਣੇ ਸੱਪ ਵਾਲਾ ਵੱਜਦਾ ਮੇਰੇ ਵੀਰੋ।
ਇਹ ਉੱਡਨੇ ਸੱਪ ਵਾਲੇ ਦਾ ਅਸਤਰ ਐ, ਇਹ ਪੱਟ ਪੱਟ ਕੇ ਗੇਰ ਲਾਉਂਦਾ ਹੈ।
ਖੋਲਦੇ ਆ, ਤਾਰਾਂ ਕੱਢਦੇ ਆ, ਸੈਲਫ ਬਾਹਰ। ਮੁੰਡਾ ਨਾ ਆਪ ਹੀ ਰਿਪੇਅਰ ਕਰਨੀ ਆ, ਕੋ ਮਰਜੀ ਹੋ ਜੇ, ਕਹਿੰਦਾ ਮਿਸਤਰੀ ਕੋਲੇ ਨਹੀਂ ਜਾਣਾ। ਇਹ ਚੇਤਕ ਵੀ ਖੜਾ ਬਈ ਆਪਣਾ ਰਿਪੇਅਰ ਕਰਨ ਵਾਲਾ, ਉਹ ਵੀ ਘਰੇ ਖੋਲਾਂਗੇ, ਦਿਖਾਵਾਂਗੇ ਤੁਹਾਨੂੰ।
ਉਹ ਵੀ ਖੋਲਣਾ। ਅਗਲੇ ਮੇਲੇ ਤੇ ਦਿਖਾਵਾਂਗੇ ਕੀ ਬਣਦਾ।
ਆ ਰਾਣੀ ਸੁੰਦਰਾ ਕਰਨੀ ਆ ਤਾਂ ਤਿਆਰ, ਲਾ ਦੇਣੀ ਆ ਮਗਰੋਂ ਛੱਤ ਛੁੱਤ ਜੀ ਇਹਦੀ।
ਤੇ ਪੰਜ ਚਵਾਈ ਜਾਊਗੀ।
ਪੰਜ ਜੋਏ ਲੈ ਕੇ ਜਾਣੀ ਆ ਦਾ। ਕਰਦੇ ਆ ਫਿਰ, ਖੋਲਦੇ ਆ, ਮਿਲਦੇ ਆ ਤੁਹਾਨੂੰ, ਕੱਢਦੇ ਆ ਬਾਹਰ ਸੈਲਫ।
ਓ ਬਈ ਮਿੱਤਰੋ, ਖੋਲਤੀ ਸੈਲਫ ਜੈਪਸੀ ਦੀ।
ਆਹ ਇੱਥੇ ਕਿਹੜੇ ਕਲਰ
ਵੇਖਦੇ ਆ ਵਿੱਚੋਂ ਕੀ ਨੁਕਸ ਨਿਕਲਦਾ, ਖੋਲ ਕੇ ਦੇਖਦੇ ਆ,
ਚਾਰਾ ਮੂੰਹ ਬੇਗਾ ਜਾ ਚੱਕ ਲਿਆ।
ਵਿੱਚ ਕੁਛ ਨਹੀਂ ਤੇ ਫੀਲਡਾਂ ਦੇ ਕਾਰਬਨ ਤੇ ਆਰਮੇਚਰ
ਆਓ ਵੇ,
ਦਿਖਾਉਂਦੇ ਆ ਤੁਹਾਨੂੰ ਖੋਲ ਕੇ।
ਤਿੰਨ ਹੀ ਆਈਟਮਾਂ,
ਕਿਉਂ ਦਿੰਦਾ ਨਾ ਡਿਟੇਲ ਕੀ ਕੀ ਆ ਇਹਦੇ ਚ।
ਇਹ ਆ ਮਿਸਤਰੀ ਸਾਡਾ,
ਤਿੰਨ ਹੀ ਆਈਟਮਾਂ ਦੇ ਵਿੱਚ,
ਕਿਹੜਾ ਕੰਮ ਬਾਈ ਮਰਜ਼ੀ ਕਰਾ ਲਓ,
ਆਲ ਰਾਊਂਡਰ।
ਆਲ ਰਾਊਂਡਰ ਆ ਇਹ, ਇਹ ਓਪਨ 'ਚ ਖੇਡਦੇ ਆ।
ਹੂੰ
ਉੱਡਣੇ ਸੱਪ ਵਾਲਿਆਂ ਦਾ ਅਸਤਰ ਆ ਇਹ।
ਹਾਂ, ਮਿਲਦੇ ਆ ਤੁਹਾਨੂੰ ਖੋਲ ਕੇ ਫਿਰ।
ਹੁਣ ਅਸੀਂ ਖੋਲਣ ਲੱਗੇ ਆ ਜੈਫਸੀ ਦੀ ਸੈਲਫ ਸੈਲਫ। ਕੀ ਕਰੇ ਵਿੱਚ ਗਲੀਸ਼ ਵੰਡਾ ਸ਼ੈਲਫ ਨੇ ਸ਼ੈਲਫ ਚ ਭਰੀ ਪਈ।
ਬਲੌਗ
ਪੱਟ ਤੇ ਮੁੰਡਿਆਂ ਦੇ ਮੁੰਡਿਓ,
ਬਲੌਗ ਚ ਇਹ ਵੀ ਚਾਹੀਦਾ।
ਅੱਕ ਦਾਂਗੇ ਵਿੱਚ ਹੀ।
ਜਿਨ੍ਹਾਂ ਨੇ ਕਰੰਟ ਦੇਣਾ ਜਾਂ ਗਲੀਸ਼ ਵੜਿਆ ਫਿਰਦਾ ਬਾਹਰ ਵਾਲੇ। ਉਹ ਸਹੀ ਹੈ ਸੈਲਫ ਮੱਚੀ ਤਾਂ ਨਹੀਂ,
ਭੈਣ ਚੋਦ, ਇੱਥੇ ਕਰੰਟ ਕੱਢਣਾ ਤੇ ਕਾ ਦੂਜੇ ਨੂੰ ਖਰਾਬ ਇਹਦੇ। ਹਾਂ,
ਕਾਰਬਨ ਖਰਾਬ ਆ ਬਈ। ਆ
ਉਹ ਦੱਸਤਾ ਬਾਈ
ਫੜ
ਨਵੇਂ ਪਾ ਦੋ,
ਮਿਸਤਰੀ ਨੇ।
ਲਿਆ ਨੁਕਸ, ਪੀਜੀਆਈ ਡਾਇਰੈਕਟਰ ਨੇ ਫੜ
ਜਮਾਂ ਸੈਲਫ ਸਹੀ ਆ।
ਖੋਲ ਕੇ ਤੇਲ ਲਿਆ, ਤੇਲ ਪੈਟਰੋਲ ਮਾਰੋ ਤੇ ਬਸ ਘਰ ਮੈਂ ਲਿਆਉਣਾ, ਮੈਂ ਨਹੀਂ ਹਲੇ ਜਾਣਾ।
ਲਿਆ ਨੁਕਸ। ਕੀ ਨੁਕਸ ਆ?
ਇਹ ਨੁਕਸ ਬਈ ਉੱਥੇ ਤੇਲ ਪਾਈ ਜਾਂਦਾ।
ਕਾਰਬਨ ਚ ਵੜ ਗਿਆ ਗਲੀਸ਼, ਹੁਣ ਕਾਦੀਆਂ ਝੋ ਕੇ ਪਚਰਾਵਲ ਨਾਲ।
ਉਹ ਦੇ ਕਰਦੇ ਪੈਟਰੋਲ ਨਾਲ ਸੈੱਟ ਇਹਨੂੰ ਹੁਣ।
ਲਿਆ ਕੇ ਲਿਆ ਖੋਲ ਕੇ ਤੇ।
ਖੋਲ ਕੇ
ਖੋਲਤੀ ਬਾਈ ਸਾਰੀ।
ਆ ਪਈਆ ਖਿਲਾਰੀ
ਫੋਰਮੈਨ ਸਾਡਾ ਓਕੇ ਕਰਾ ਦਿੰਦਾ ਇਹ ਕੰਮ। ਇਹ ਬਾਈ ਕਿੱਥੇ ਰੁਪਈਆ ਦੋ ਹਜ਼ਾਰ ਮੰਗਣਾ ਮਿਸਤਰੀ ਨੇ, ਕਿੱਥੇ ਦੋ ਸੌ ਚ ਸਾਰ ਦੇਣਾ। ਹੁਣ ਟੋਟੀ ਆਪਾਂ ਅੱਜ ਸਟਾਰਟ ਕਰਕੇ ਦਿਖਾਉਣੀ ਹੈ ਤੁਹਾਨੂੰ ਇਹ
ਬੜਕ।
ਜੈਪਸੀ। ਮਿੱਤਰੋ ਆ ਗਏ ਖੇਤ, ਸਾਥੀਆਂ ਨੇ ਕੰਮ ਖਿੱਚਤਾ, ਆਹੀ ਕਿਆਰਾ ਰਹਿ ਗਿਆ ਆਪਣਾ ਛੇ ਕਨਾਲਾਂ ਦਾ, ਤੇ ਨੱਪੀ ਆਉਂਦੇ ਕੰਮ ਮੁੰਡੇ। ਬਾ ਅੱਧੇ ਪੌਣੇ ਘੰਟੇ ਦਾ ਕੰਮ ਰਹਿ ਗਿਆ, ਕਹਿੰਦੇ ਲਾ ਕੇ ਰੋਟੀ ਖਾਵਾਂਗੇ। ਮੌਸਮ ਵੀ ਠੰਡਾ ਹੋ ਗਿਆ ਤੇ ਵੀ ਅੱਗ ਕੱਢੀ ਜਾਂਦੇ ਆ, ਇੱਕ ਦੂਜੇ ਦੇ ਉੱਤੇ ਚੜ੍ਹਦੇ ਆਉਂਦੇ ਆ, ਕਹਿੰਦੇ ਤੂੰ ਪਾਸੇ ਹਟ ਮੈਂ ਲਾਉਣਾ। ਇਹ ਇਕੱਠੇ ਹੋ ਗਏ ਝੋਟੇ ਇੱਕ ਥਾਂ ਹੀ। ਆ ਇੱਧਰ ਕੱਲਾ ਹੀ ਨੱਪੀ ਆਉਂਦਾ ਹੈ। ਇਹ ਕਹਿੰਦੇ ਤੁਹਾਨੂੰ ਪਤਾ ਫਿਰ ਜਦੋਂ ਸਰੀਰ ਵੱਧ ਬਣਿਆ ਹੁੰਦਾ ਉਦੋਂ ਬੰਦਾ ਲੱਗ ਹੀ ਰਹਿੰਦਾ ਹੈ।
ਇਹ ਐਂ ਹੀ ਚੱਲਦਾ ਬਾਈ।
लूंगा।
ਚੱਕ ਦੋਗੇ ਅੱਜ ਕੰਮ?
ਆਹੋ, ਚੱਕ देंगे फट्टे।
ਕਿੰਨੇ ਵਜੇ ਨੂੰ ਕਰ ਦੋਗੇ ਓਕੇ?
इतने तो हो जाएगा तीन बजे तक ओके।
ਓਕੇ, ਸਰੀਰ ਸਰੂਰ ਸੈੱਟ ਆ, ਬੰਨੇ ਵੇ ਆ?
ओके। हाँ।
ਹੈਂ, ਹੁਣ ਮਿੱਠੇ ਨਾਲ ਹੋਰ ਚੱਕਿਆ ਜਾਣਾ ਸਮਾਨ।
हाँ, हो जाएगा, ਚੱਕ देंगे।
ਓਕੇ ਹੋ ਜਾਣਾ, ਚੱਕ ਦੋ ਫਿਰ। ਲਓ ਬਈ ਮਿੱਤਰੋ, ਸਾਥੀ ਆਪਣੇ ਖੋਟਿਆਂ ਵਾਲੇ ਖੇਤ ਨਿਬੇੜਿਆ ਏ ਤੇ ਇੱਧਰ ਆ ਵੀ ਝੋਟਾ ਕੰਮ ਖਿੱਚੀ ਆਉਂਦਾ। ਇਹਨੇ ਵੀ ਕੱਦੂ ਸਾਰਾ ਕਰਤਾ। ਆਂਹਦਾ ਮਾੜਾ ਜਿਹਾ ਪਾਣੀ ਮਾਰ ਦਈਏ ਟਰੈਕਟਰ ਤੇ, ਤੇ ਇਹਨੂੰ ਮਾਰਦੇ ਆ ਹੁਣ ਇਹ ਤੇ ਪਾਣੀ, ਤੇ ਤੁਹਾਨੂੰ ਦਿਖਾਉਨੇ ਆ ਅੱਗੇ, ਮਿਲਦੇ ਆ ਪਾਣੀ ਮਾਰ ਕੇ। ਉਹ ਵੀ ਮੁੰਡਿਆਂ ਦੇ ਕੇਰਾਂ ਆਈ ਪਾਣੀ ਜਾਂ ਮਾਰ ਦਈਏ, ਫਿਰ ਕੱਲ ਨੂੰ ਡੈਗ ਤੇ ਧਵਾ ਕੇ ਲੈ ਕੇ ਆਵਾਂਗੇ। ਕੰਮ ਮੁੰਡੇ ਖਿੱਚੀ ਜਾਂਦੇ ਆ। ਇਹ ਕਹਿੰਦੇ ਝੋਟੇ ਨੂੰ ਆਪਾਂ ਐਂ ਧੋ ਕੇ ਖੜਾਉਣਾ ਜਮਾਂ। ਆਓ ਬਈ, ਸਾਥੀਆਂ ਨੇ ਫੱਕ ਪੱਟ ਲਈ, ਲੱਦੀ ਜਾਂਦੇ ਆ ਹੁਣ ਝੋਟੇ। ਇਹ ਕਹਿੰਦੇ ਬਈ ਪੱਟਣ ਤੇ ਸਾਨੂੰ ਸਵਾਦ ਹੀ ਬਹੁਤ ਆਉਂਦਾ ਸੀ, ਹੁਣ ਬਾਜਾਂ ਮਾਰ ਕੇ ਹਟਾਏ ਆ। ਪੱਟੂ ਵਿੱਚ ਹੀ ਬੈਠੇ ਰਹਿੰਦੇ ਆ ਫੱਕ ਦੇ। ਮਿਲਾਉਂਦੇ ਆ ਤੁਹਾਨੂੰ ਇਹਨਾਂ ਨਾਲ, ਕਰਾਉਂਦੇ ਆ ਗੱਲਬਾਤ।